ਕਾਂਡ ਇਕੱਤੀਵਾਂ। ਅੰਧਕਾਰ ਵਿਨਾਸ਼ ਦਾ ਖੇਲ ਸ਼ੁਰੂ ਹੋਇਆ। ਪਰਦਾ ਉੱਠਦਿਆਂ ਹੀ ਉਰਸਸ, ਹੋਮੋ ਤੇ ਟੌਮ ਸਟੇਜ ਤੇ ਆਏ। ਰਿਵਾਜ਼ ਅਨੁਸਾਰ ਟੌਮ ਨੇ ਦਰਸ਼ਕਾਂ ਵੱਲ ਤੱਕਿਆ। ਉਹ ਅਚਰਜ ਹੋ ਗਿਆ। ਰਈਸਾਂ ਦਾ ਦਰਜਾ ਖਾਲੀ ਨਹੀਂ ਸੀ। ਉਸ ਵਿੱਚ ਮਖਮਲ ਦੀ ਕੁਰਸੀ ਉੱਤੇ ਇੱਕ ਤੀਵੀਂ ਬੈਠੀ ਸੀ। ਉਹ ਇਕੱਲੀ ਸੀ, ਪਰ ਉਸ ਦੀ ਕਿਰਪਾ ਨਾਲ ਪੂਰਾ ਦਰਜਾ ਪੰਡਾਲ ਭਰਿਆ ਹੋਇਆ ਮਾਲੂਮ ਹੁੰਦਾ ਸੀ। ਉਸ ਤੀਵੀਂ ਦੀ ਸੁੰਦਰਤਾ ਡੀਆ ਨਾਲ ਮਿਲਦੀ ਜੁਲਦੀ ਸੀ, ਪਰ ਢੇਰ ਫਰਕ ਸੀ। ਡੀਆ ਦਾ ਰੰਗ ਗੋਰਾ ਸੀ, ਉਸ ਦਾ ਗੁਲਾਬੀ। ਡੀਆ ਸੁੰਦਰੀ ਸੀ, ਪਰ ਉਹ ਸੁੰਦਰੀ ਸ਼੍ਰੋਮਣੀ। ਇਸ ਮੈਲੀ ਕੁਚੈਲੀ ਭੀੜ ਵਿੱਚ ਉਹ ਤੀਵੀਂ ਚੰਨ ਦੀ ਰਿਸ਼ਮ ਵਾਂਗ ਚਮਕ ਰਹੀ ਸੀ। ਹਰ ਇੱਕ ਅੱਖ ਉਸੇ ਵੱਲ ਲੱਗੀ ਹੋਈ ਸੀ। ਭੀੜ ਵਿੱਚ ਜਿਕ ਜੈਕ ਵੀ ਸੀ। ਉਹ ਵੀ ਹੋਰ ਲੋਕਾਂ ਵਾਂਗ ਉਸੇ ਵੱਲ ਤੱਕ ਰਿਹਾ ਸੀ। ਉਸ ਤੀਵੀਂ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਹੋਇਆ ਸੀ, ਇਸ ਲਈ ਸ਼ੁਰੂ ਵਿੱਚ ਅੰਧਕਾਰ ਵਿਨਾਸ਼ ਦਾ ਕੁਝ ਬਹੁਤ ਅਸਰ ਨਾ ਪੈ ਸਕਿਆ। ਉਹ ਤੀਵੀਂ ਲੰਮੀ ਤੇ ਸੁਡੌਲ ਸੀ। ਉਸ ਦੇ ਚਮਕੀਲੇ ਸਰੀਰ ਦਾ ਵੱਧ ਤੋਂ ਵੱਧ ਹਿੱਸਾ ਨੰਗਾ ਸੀ। ਉਸ ਦੇ ਕੰਨਾਂ ਵਿੱਚ ਮੋਤੀਆਂ ਦੇ ਬੁੰਦੇ ਸਨ। ਲੱਕ ਤੋਂ ਉਤਲੇ ਹਿੱਸੇ ਦਾ ਕੱਪੜਾ ਭਾਰਤੀ ਢਾਕੇ ਦੀ ਜ਼ਰੀਦਾਰ ਮਲਮਲ ਦਾ ਸੀ। ਉਸ ਜ਼ਮਾਨੇ ਵਿੱਚ ਇਹ ਮਲਮਲ ਉੱਚੇ ਫੈਸ਼ਨ ਦੀ ਚੀਜ਼ ਸਮਝੀ ਜਾਂਦੀ ਸੀ। ਅਜਿਹੀ ਪੁਸ਼ਾਕ ਦੀ ਕੀਮਤ ਉਦੋਂ ਛੇ ਸੌ ਕਰਾਊਨ ਤੀਕ ਸੀ। ਹੀਰੇ ਦੀ ਜੜਾਊ ਪਿੰਨ ਨਾਲ ਤੀਵੀਂ ਦੀ ਕਮੀਜ਼ ਦਾ ਸਾਹਮਣਾ ਹਿੱਸਾ ਟਾਂਕਿਆ ਹੋਇਆ ਸੀ। ਕਮੀਜ਼ ਦੀ ਕਾਟ ਐਸੀ ਕਿ ਉਸ ਦੇ ਮੋਢੇ ਤੇ ਸੀਨਾ ਉਸ ਸਮੇਂ ਦੇ ਨਿਰਲੱਜ ਫੈਸ਼ਨ ਅਨੁਸਾਰ ਨੰਗਾ ਸੀ। ਉਸ ਦੇ ਕੱਪੜੇ ਇਤਨੇ ਮਹੀਨ ਸਨ ਕਿ ਸਾਰੇ ਲਪੇਟ ਕੇ ਹੱਥ ਦੀ ਮੁੱਠੀ ਵਿੱਚ ਲੁਕਾਏ ਜਾ ਸਕਦੇ ਸਨ। ਪੁਸ਼ਾਕ ਨਾਲ ਕੀਮਤੀ ਜਵਾਹਰਾਤ ਝਿਲਮਿਲ ਝਿਲਮਿਲ ਕਰ ਰਹੇ ਸਨ। ਉਸ ਨੇ ਭਰਵੱਟੇ ਕਾਲੇ ਰੰਗ ਨਾਲ ਰੰਗ ਕੇ ਹੋਰ ਵੀ ਤਿਰਛੇ ਤੇ ਨੋਕਦਾਰ ਬਣਾਏ ਹੋਏ ਸਨ। ਉਸ ਦੀਆਂ ਆਹਾਂ, ਅਰਕਾਂ, ਮੋਢੇ, ਠੋਡੀ, ਨੱਕ, ਝਿੰਮਣੀਆਂ ਦਾ ਉਤਲਾ ਮਾਸ, ਕੰਨਾਂ ਦਾ ਹੇਠਲਾ ਹਿੱਸਾ, ਹੱਥਾਂ ਦੀਆਂ ਤਲੀਆਂ ਤੇ ਉਂਗਲੀਆਂ ਦੇ ਸਿਰੇ, ਇਹ ਸਭ ਅੰਗ ਹਲਕੇ ਗੁਲਾਬੀ ਰੰਗ ਨਾਲ ਰੰਗੇ ਹੋਏ ਸਨ। ਟੌਮ, ਉਰਸਸ, ਵੀਨਸ ਤੇ ਫੀਵੀ ਸਭ ਦਾ ਧਿਆਨ ਉਸੇ ਸੁੰਦਰੀ ਵੱਲ ਸੀ। ਕੇਵਲ ਡੀਆ ਹੀ ਇੱਕ ਐਸੀ ਸੀ ਜਿਹੜੀ ਉਸ ਦੇ ਪ੍ਰਭਾਵ ਤੋਂ ਵਾਂਝੀ ਹੋਈ ਸੀ। ਉਸ ਤੀਵੀਂ ਦੇ ਪਿੱਛੇ ਹਨੇਰੇ ਵਿੱਚ ਉਸ ਦਾ ਬਾਡੀਗਾਰਡ ਖੜ੍ਹਾ ਦਿਖਾਈ ਦਿੰਦਾ ਸੀ, ਜਿਸ ਦਾ ਰੰਗ ਗੋਰਾ ਤੇ ਚਿਹਰਾ ਗੰਭੀਰ ਸੀ। ਉਹ ਹੈ ਤਾਂ ਪੂਰਾ ਆਦਮੀ ਸੀ, ਪਰ ਉਂਝ ਬੌਣਾ। ਉਸ ਸਮੇਂ ਬਹੁਤ ਛੋਟੇ ਤੇ ਬਹੁਤ ਹੀ ਗੰਭੀਰ ਸੁਭਾਅ ਦੇ ਨੌਕਰ ਰੱਖਣ ਦਾ ਫੈਸ਼ਨ ਸੀ। ਇਸ ਨੌਕਰ ਦੀ ਪੁਸ਼ਾਕ ਲਾਲ ਮਖਮਲ ਦੀ ਸੀ ਤੇ ਸਿਰ ਤੇ ਜ਼ਰੀਦਾਰ ਟੋਪੀ, ਜਿਸ ਉੱਤੇ ਘੁੰਗਰਾਲੇ ਵਾਲਾਂ ਦਾ ਗੁੱਛਾ ਸੀ। ਇਹ ਉੱਚ ਦਰਜੇ ਦੀ ਨੌਕਰੀ ਦਾ ਚਿੰਨ੍ਹ ਸੀ। ਮਾਲੂਮ ਹੁੰਦਾ ਸੀ ਕਿ ਇਹ ਬਹੁਤ ਵੱਡੀ ਤੀਵੀਂ ਦਾ ਨੌਕਰ ਹੈ।
ਉਸ ਤੀਵੀਂ ਦੇ ਕਾਰਨ ਲੋਕਾਂ ਦੀ ਰੁਚੀ ਭਾਵੇਂ ਕਿੰਨੀ ਹੀ ਵੰਡੀ ਗਈ ਹੋਵੇ, ਪਰ ਫਿਰ ਵੀ ਅੰਧਕਾਰ ਬਿਨਾਸ਼ ਦਾ ਅਸਰ ਡੂੰਘਾ ਪਿਆ, ਸ਼ਾਇਦ ਉਸ ਤੇਜ਼ਮਈ ਤੀਵੀਂ ਦੇ ਕਾਰਨ। ਟੌਮ ਦਾ ਹਾਸਾ ਸਭਨੀਂ ਪਾਸੀਂ ਸਫਲਤਾ ਨਾਲ ਫੈਲ ਗਿਆ। ਸਾਰਾ ਨਾਟਕ ਘਰ ਅਨੰਦ ਦੀ ਮਸਤੀ ਵਿੱਚ ਝੂਮਣ ਲੱਗਾ। ਉਹ ਅਮੀਰ ਤੀਵੀਂ ਖੇਲ ਵੱਲ ਇੱਕ ਟੱਕ ਦੇਖ ਰਹੀ ਸੀ। ਉਸ ਦੀਆਂ ਅੱਖਾਂ ਬਰਾਬਰ ਟੌਮ ਉੱਤੇ ਗੱਡੀਆਂ ਹੋਈਆਂ ਸਨ। ਉਸ ਦੇ ਚਿਹਰੇ ਉੱਤੇ ਜ਼ਰਾ ਵੀ ਹਾਸੇ ਦੀ ਰੇਖਾ ਨਹੀਂ ਆਈ। ਨਾਟਕ ਸਮਾਪਤ ਹੋ ਜਾਣ ਤੋਂ ਬਾਅਦ ਸਟੇਜ ਉਠਾ ਦਿੱਤਾ ਗਿਆ ਤੇ ਗ੍ਰੀਨ ਬਾਕਸ ਦਾ ਟੱਬਰ ਖਾਣੇ ਦੇ ਮੇਜ਼ ਦੁਆਲੇ ਜਾ ਇਕੱਠਾ ਹੋਇਆ। ਉਰਸਜ਼ ਨੇ ਮੇਜ਼ ਉੱਤੇ ਆਮਦਨੀ ਦਾ ਪੀਪਾ ਪਲਟ ਦਿੱਤਾ। ਪੈਸਿਆਂ ਦੇ ਢੇਰ ਵਿੱਚ ਇੱਕ ਸੋਨੇ ਦਾ ਸਿੱਕਾ ਚਮਕ ਰਿਹਾ ਸੀ। ਉਰਸਜ਼ ਪੁਕਾਰ ਉੱਠਿਆ, "ਉਸੇ ਦਾ!" ਮੈਲੇ ਕੁਚੈਲੇ ਪੈਸਿਆਂ ਵਿੱਚ ਮੋਹਰ ਉਸੇ ਤਰ੍ਹਾਂ ਚਮਕ ਰਹੀ ਸੀ ਜਿਵੇਂ ਭੀੜ ਵਿੱਚ ਉਹ ਸੁੰਦਰੀ। ਉਰਸਜ਼ ਨੇ ਉਤਸ਼ਾਹ ਨਾਲ ਕਿਹਾ, ਉਸ ਨੇ ਆਪਣੀ ਸੀਟ ਲਈ ਪੂਰੀ ਇੱਕ ਮੋਹਰ ਦਿੱਤੀ। ਉਸ ਵੇਲੇ ਸਰਾਂ ਦਾ ਮਾਲਕ ਮਾਸਟਰ ਨਿਕਲਸ ਗ੍ਰੀਨ ਬਾਕਸ ਅੰਦਰ ਆਇਆ ਤੇ ਉਸ ਨੇ ਪਿਛਲੀ ਖਿੜਕੀ ਵੱਲੋਂ ਕੰਧ ਦਾ ਰੌਸ਼ਨਦਾਨ ਖੋਲ੍ਹ ਕੇ ਇਸ਼ਾਰੇ ਨਾਲ ਉਰਸਜ਼ ਨੂੰ ਬਾਹਰ ਦਾ ਦ੍ਰਿਸ਼ ਵੇਖਣ ਲਈ ਕਿਹਾ। ਇੱਕ ਘੋੜਾ ਗੱਡੀ ਪੈਦਲ ਨੌਕਰਾਂ ਨਾਲ ਘਿਰੀ ਹੋਈ ਜਾ ਰਹੀ ਸੀ। ਨੌਕਰਾਂ ਦੇ ਹੱਥਾਂ ਵਿੱਚ ਮਸ਼ਾਲਾਂ ਸਨ। ਉਰਸਜ਼ ਨੇ ਆਦਰ ਸਹਿਤ ਉਸ ਸੋਨੇ ਦੇ ਟੁਕੜੇ ਨੂੰ ਅੰਗੂਠੇ ਤੇ ਤਰਜਨੀ ਵਿੱਚ ਫੜ ਕੇ ਮਾਸਟਰ ਨਿਕਲਸ ਨੂੰ ਵਿਖਾਇਆ। ਉਸ ਸਮੇਂ ਉਹ ਗੱਡੀ ਮੈਦਾਨ ਦੇ ਮੋੜ ਤੇ ਰੁਕੀ। ਉਰਸਜ਼ ਨੇ ਉਸ ਵਿੱਚ ਬੈਠੀ ਸਵਾਰੀ ਨੂੰ ਧਿਆਨ ਨਾਲ ਤੱਕਿਆ। ਵੇਖਦਿਆਂ ਹੀ ਉਸਨੇ ਕਿਹਾ, "ਇਹ ਤਾਂ ਡਚੇਜ਼ ਹੈ।" ਸਰਾਂ ਵਾਲਾ ਬੋਲਿਆ, "ਡਚੇਜ਼? ਹਾਂ, ਇੱਕ ਤਰ੍ਹਾਂ ਨਾਲ ਰਾਣੀ ਹੀ ਸਮਝੋ।" ਟੌਮ ਕੁਝ ਨਾ ਬੋਲਿਆ। ਡੀਆ ਵੀ ਸੁਣਦੀ ਰਹੀ। ਮਾਸਟਰ ਨਿਕਲਸ ਨੇ ਕਿਹਾ, "ਪਰ ਸਭ ਤੋਂ ਵਧੀਕ ਅਚਰਜ ਦੀ ਗੱਲ ਤਾਂ ਤੁਸਾਂ ਵੇਖੀ ਹੀ ਨਹੀਂ ਕਿ ਉਹ ਇਕੱਲੀ ਨਹੀਂ ਸੀ। ਉਸ ਨਾਲ ਹੋਰ ਕੌਣ ਸੀ? ਜਿਕ ਜੈਕ।" ਟੌਮ, ਜਿਹੜਾ ਹੁਣ ਤੀਕ ਚੁੱਪ ਸੀ, ਬੋਲਿਆ, "ਕੀ ਕਿਹਾ ਜੇ, ਜਿਕ ਜੈਕ?" ਸਾਰੇ ਚੁੱਪ ਸਨ। ਇਸ ਵੇਲੇ ਡੀਆ ਨੇ ਨਰਮ ਜਿਹੀ ਆਵਾਜ਼ ਵਿੱਚ ਕਿਹਾ, "ਕੀ ਉਸ ਤੀਵੀਂ ਨੂੰ ਇੱਥੇ ਆਉਣੋਂ ਰੋਕਿਆ ਨਹੀਂ ਸੀ ਜਾ ਸਕਦਾ?"